Baba Vanga ਦੀ ਇੱਕ ਹੋਰ ਭਵਿੱਖਬਾਣੀ ਜਿਸ ਨੇ ਲੋਕਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ। ਦਰਅਸਲ ਧੜਾਧੜ ਦੇਸ਼ ਦੀਆਂ ਟਿਕਟਾਂ ਕੈਂਸਲ ਹੋ ਰਹੀਆਂ ਨੇ, ਟਿਕਟ ਬੁਕਿੰਗ ਕੈਂਸਲ ਹੋ ਰਹੀ ਹੈ। ਦੱਸ ਦਈਏ ਕਿ ਬਾਲਕਨ ਦੀ ਨਾਸਤਰੇਡਸ ਕਹੇ ਜਾਣ ਵਾਲੇ Baba Vanga, ਜਿਨ੍ਹਾਂ ਨੇ ਆਪਣੇ ਜੀਵਨ ਦੇ ਦੌਰਾਨ ਕਈ ਭਵਿੱਖਬਾਣੀਆਂ ਕੀਤੀਆਂ ਪਰ ਹਮੇਸ਼ਾ ਅਸਪਸ਼ਟ ਰਹੀਆਂ। ਲੋਕ ਆਪਣੇ ਪੱਧਰ ਤੇ ਉਹਨਾਂ ਨੂੰ ਮੌਜੂਦਾ ਘਟਨਾਵਾਂ ਦੇ ਨਾਲ ਜੋੜ ਲੈਂਦੇ ਨੇ। ਤਾਂ ਤਾਜ਼ਾ ਭਵਿੱਖਬਾਣੀ ਨੇ ਏਸ਼ੀਆਈ ਟੂਰਿਜ਼ਮ ਤੇ ਐਵੀਏਸ਼ਨ ਸੈਕਟਰ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਦਾਅਵਾ ਕੀਤਾ ਗਿਆ ਕਿ 5 ਜੁਲਾਈ 2025 ਨੂੰ ਜਾਪਾਨ ਦੇ ਵਿੱਚ ਇੱਕ ਭਿਆਨਕ ਸੁਨਾਮੀ ਆ ਸਕਦੀ ਹੈ, ਜੋ ਕਿ 2011 ਦੇ ਵਿਨਾਸ਼ਕਾਰੀ ਤੋਹੋਕੂ ਭੂਚਾਲ ਤੋਂ ਵੀ ਵੱਧ ਖਤਰਨਾਕ ਹੋਵੇਗੀ ਤੇ ਆਫਤ ਜਾਪਾਨ ਫਿਲੀਪੀਨਸ ਦੇ ਵਿਚਕਾਰ ਸਮੁੰਦਰ ਤਲ ਦੇ ਹੇਠਾਂ ਉਤਪੰਨ ਹੋਵੇਗੀ ਤੇ ਇਸ ਦੀਆਂ ਲਹਿਰਾਂ 3 ਗੁਣਾ ਉੱਚੀਆਂ ਹੋਣਗੀਆਂ। ਇਸ ਚੇਤਾਵਨੀ ਤੋਂ ਬਾਅਦ ਜਾਪਾਨ ਦੀ ਯਾਤਰਾ ਨੂੰ ਲੈ ਕੇ ਲੋਕ ਡਰੇ ਹੋਏ ਨੇ। ਖਾਸ ਕਰਕੇ ਹਾਂਗਕਾਂਗ ਤੋਂ ਜਾਪਾਨ ਜਾਣ ਵਾਲੀਆਂ ਉਡਾਨਾਂ ਦੀ ਬੁਕਿੰਗ ਤੇਜ਼ੀ ਦੇ ਨਾਲ ਰੱਦ ਹੋ ਰਹੀ ਹੈ। ਰਿਪੋਰਟਾਂ ਦੀ ਮੰਨੀਏ ਤਾਂ ਜੂਨ ਤੇ ਜੁਲਾਈ ਮਹੀਨੇ ਦੇ ਵਿੱਚ ਇਹਨਾਂ ਫਲਾਈਟਾਂ ਦੀ 80% ਬੁਕਿੰਗ ਰੱਦ ਹੋ ਚੁੱਕੀ ਹੈ। ਜਾਪਾਨ ਦੀ ਪ੍ਰਸਿੱਧ ਮੰਗਾ ਆਰਟਿਸਟ ਤੇ ਭਵਿੱਖਬਾਣੀ ਕਰਨ ਵਾਲੀ ਰਿਓ ਤਾਤਸੁਕੀ ਨੂੰ ਜਾਪਾਨ ਦੀ Baba Vanga ਕਿਹਾ ਜਾਂਦਾ ਹੈ। ਉਹਨਾਂ ਦੀ ਕਿਤਾਬ The Future as I See It ਵਿੱਚ ਕੀਤੇ ਗਏ ਕਈ ਦਾਅਵੇ ਪਹਿਲਾਂ ਵੀ ਸੱਚ ਸਾਬਤ ਹੋ ਚੁੱਕੇ ਨੇ। 2011 ਦੀ ਸੁਨਾਮੀ, ਇਸ ਨਾਲ ਪ੍ਰਿੰਸੈਸ ਡਾਇਨਾ ਦੀ ਮੌਤ ਤੇ ਕੋਵਿਡ-19 ਮਹਾਮਾਰੀ ਦੀ ਉਹਨਾਂ ਦੀ ਭਵਿੱਖਬਾਣੀ, ਜਿਸ ਤੋਂ ਬਾਅਦ ਕਿ ਹੁਣ ਲੋਕਾਂ ਦੇ ਵਿੱਚ ਡਰ ਇਸ ਹੱਦ ਤੱਕ ਵੱਧ ਗਿਆ ਕਿ ਉਹ ਆਪਣੀ ਯੋਜਨਾਵਾਂ ਮੁਲਤਵੀ ਕਰਨ ਲੱਗ ਪਏ ਨੇ ਤੇ ਸੋਸ਼ਲ ਮੀਡੀਆ ਤੇ ਵੀ ਇਸ ਨੂੰ ਲੈ ਕੇ ਚਰਚਾ ਤੇਜ਼ ਹੋ ਚੁੱਕੀ ਹੈ। ਭਵਿੱਖਬਾਣੀ ਨੂੰ ਲੋਕ ਗੰਭੀਰ ਮੰਨ ਰਹੇ ਨੇ। ਕਈ ਲੋਕ ਤਾਤਸੁਕੀ ਦੀ ਭਵਿੱਖਬਾਣੀ ਨੂੰ ਇਸ ਕਰਕੇ ਗੰਭੀਰ ਮੰਨ ਰਹੇ ਨੇ ਕਿਉਂਕਿ ਉਹਨਾਂ ਪਿਛਲੇ ਅਨੁਮਾਨ ਵੀ ਉਹਨਾਂ ਦੇ ਸੱਚ ਸਾਬਤ ਹੋ ਚੁੱਕੇ ਨੇ। ਹਾਂਗਕਾਂਗ ਏਅਰਲਾਈਨਸ ਨੇ ਜੁਲਾਈ ਅਗਸਤ ਦੇ ਵਿੱਚ ਜਾਪਾਨ ਦੇ ਦੱਖਣੀ ਸ਼ਹਿਰਾਂ ਜਿਵੇਂ ਕਿ ਕਾਗੋਸ਼ੀਮਾ ਤੇ ਕੁਮਾਮੋਟੋ ਵੱਲ ਜਾਣ ਵਾਲੀਆਂ ਉਡਾਨਾਂ ਰੱਦ ਕਰ ਦਿੱਤੀਆਂ। ਏਅਰਲਾਈਨ ਦੇ ਅਧਿਕਾਰੀਆਂ ਨੇ ਸਾਫ਼ ਕਿਹਾ ਕਿ ਇਹ ਫੈਸਲਾ ਤਾਤਸੁਕੀ ਦੀ ਭਵਿੱਖਬਾਣੀ ਦੇ ਆਧਾਰ ਤੇ ਲਿਆ ਗਿਆ, ਜਿਸ ਵਿੱਚ ਭੂਚਾਲ ਤੇ ਸੁਨਾਮੀ ਦੀ ਆਸ਼ੰਕਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਖਾਸ ਰਿਪੋਰਟ ਦੇ ਮੁਤਾਬਕ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ ਇਸ ਸਾਲ ਜਾਪਾਨ ਜਾਣ ਵਾਲੀਆਂ ਉਡਾਨਾਂ ਦੇ ਵਿੱਚ 50% ਕਮੀ ਆਈ ਹੈ। ਖਾਸ ਕਰਕੇ ਬੋਇੰਗ ਜਹਾਜ਼ ਚਲਾਉਣ ਵਾਲੀਆਂ ਕੰਪਨੀਆਂ ਦੇ ਟਿਕਟ 15 ਤੋਂ 20% ਰੱਦ ਹੋਏ ਨੇ। ਹਾਂਗਕਾਂਗ ਦੀ ਇੱਕ ਪ੍ਰਮੁੱਖ ਟਰੈਵਲ ਏਜੰਸੀ ਦਾ ਕਹਿਣਾ ਹੈ ਕਿ ਅਪ੍ਰੈਲ ਤੇ ਮਈ ਮਹੀਨੇ ਦੀ ਬੁਕਿੰਗ ਦੇ ਵਿੱਚ ਕਾਫੀ ਕਮੀ ਦਰਜ ਕੀਤੀ ਗਈ ਤੇ ਰੀਜਨਲ ਏਅਰਲਾਈਨ ਗ੍ਰੇਟਰ ਬੇ ਏਅਰਲਾਈਨਸ ਨੂੰ ਉਮੀਦ ਸੀ ਕਿ ਉਹਨਾਂ ਦੀਆਂ ਉਡਾਨਾਂ 80% ਸੀਟਾਂ ਭਰਨਗੀਆਂ, ਪਰ ਆਕਿਊਪੈਂਸੀ ਸਿਰਫ 40% ਰਹੀ ਹੈ। ਏਅਰਲਾਈਨ ਦੇ ਜਾਪਾਨ ਡਿਵੀਜ਼ਨ ਦੇ ਮਹਾਪ੍ਰਬੰਧਕ ਨੇ ਇਸ ਘਟਾਅ ਨੂੰ ਚਿੰਤਾਜਨਕ ਦੱਸਿਆ। ਹੁਣ ਦੇਖਣਾ ਇਹ ਹੋਏਗਾ ਕਿ ਵਿਗਿਆਨਕ ਰੁਖ ਤੇ ਮੌਸਮ ਵਿਗਿਆਨ ਸੰਸਥਾਵਾਂ ਇਸ ਚੇਤਾਵਨੀ ਉੱਤੇ ਕੀ ਪ੍ਰਤੀਕਿਰਿਆਵਾਂ ਦਿੰਦੀਆਂ ਨੇ। ਫਿਲਹਾਲ ਇਹ ਭਵਿੱਖਬਾਣੀ ਜਾਪਾਨ ਦੀ ਯਾਤਰਾ ਉੱਤੇ ਅਸਰ ਪਾ ਰਹੀ ਹੈ। Baba Vanga ਦੀ ਇੱਕ ਹੋਰ ਭਵਿੱਖਬਾਣੀ ਜਿਸ ਨੇ ਲੋਕਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ। ਦਰਅਸਲ ਧੜਾਧੜ ਦੇਸ਼ ਦੀਆਂ ਟਿਕਟਾਂ ਕੈਂਸਲ ਹੋ ਰਹੀਆਂ ਨੇ, ਟਿਕਟ ਬੁਕਿੰਗ ਕੈਂਸਲ ਹੋ ਰਹੀ ਹੈ। ਦੱਸ ਦਈਏ ਕਿ ਬਾਲਕਨ ਦੀ ਨਾਸਤਰੇਡਸ ਕਹੇ ਜਾਣ ਵਾਲੇ Baba Vanga, ਜਿਨ੍ਹਾਂ ਨੇ ਆਪਣੇ ਜੀਵਨ ਦੇ ਦੌਰਾਨ ਕਈ ਭਵਿੱਖਬਾਣੀਆਂ ਕੀਤੀਆਂ, ਪਰ ਹਮੇਸ਼ਾ ਅਸਪਸ਼ਟ ਰਹੀਆਂ। ਲੋਕ ਆਪਣੇ ਪੱਧਰ ਤੇ ਉਹਨਾਂ ਨੂੰ ਮੌਜੂਦਾ ਘਟਨਾਵਾਂ ਦੇ ਨਾਲ ਜੋੜ ਲੈਂਦੇ ਨੇ। ਤਾਂ ਤਾਜ਼ਾ ਭਵਿੱਖਬਾਣੀ ਨੇ ਏਸ਼ੀਆਈ ਟੂਰਿਜ਼ਮ ਤੇ ਏਵੀਏਸ਼ਨ ਸੈਕਟਰ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਦਾਅਵਾ ਕੀਤਾ ਗਿਆ ਕਿ 5 ਜੁਲਾਈ 2025 ਨੂੰ ਜਾਪਾਨ ਦੇ ਵਿੱਚ ਇੱਕ ਭਿਆਨਕ ਸੁਨਾਮੀ ਆ ਸਕਦੀ ਹੈ, ਜੋ ਕਿ 2011 ਦੇ ਵਿਨਾਸ਼ਕਾਰੀ ਤੋਹੋਕੂ ਭੂਚਾਲ ਤੋਂ ਵੀ ਵੱਧ ਖਤਰਨਾਕ ਹੋਵੇਗੀ ਤੇ ਆਫਤ ਜਾਪਾਨ ਫਿਲੀਪੀਨਸ ਦੇ ਵਿਚਕਾਰ ਸਮੁੰਦਰ ਤਲ ਦੇ ਹੇਠਾਂ ਉਤਪੰਨ ਹੋਵੇਗੀ ਤੇ ਇਸ ਦੀਆਂ ਲਹਿਰਾਂ 3 ਗੁਣਾ ਉੱਚੀਆਂ ਹੋਣਗੀਆਂ। ਇਸ ਚੇਤਾਵਨੀ ਤੋਂ ਬਾਅਦ ਜਾਪਾਨ ਦੀ ਯਾਤਰਾ ਨੂੰ ਲੈ ਕੇ ਲੋਕ ਡਰੇ ਹੋਏ ਨੇ। ਖਾਸ ਕਰਕੇ ਹਾਂਗਕਾਂਗ ਤੋਂ ਜਾਪਾਨ ਜਾਣ ਵਾਲੀਆਂ ਉਡਾਨਾਂ ਦੀ ਬੁਕਿੰਗ ਤੇਜ਼ੀ ਦੇ ਨਾਲ ਰੱਦ ਹੋ ਰਹੀ ਹੈ। ਰਿਪੋਰਟਾਂ ਦੀ ਮੰਨੀਏ ਤਾਂ ਜੂਨ ਤੇ ਜੁਲਾਈ ਮਹੀਨੇ ਦੇ ਵਿੱਚ ਇਹਨਾਂ ਫਲਾਈਟਾਂ ਦੀ 80% ਬੁਕਿੰਗ ਰੱਦ ਹੋ ਚੁੱਕੀ ਹੈ। ਜਾਪਾਨ ਦੀ ਪ੍ਰਸਿੱਧ ਮੰਗਾ ਆਰਟਿਸਟ ਤੇ ਭਵਿੱਖਬਾਣੀ ਕਰਨ ਵਾਲੀ ਰਿਓ ਤਾਤਸੁਕੀ ਨੂੰ ਜਾਪਾਨ ਦੀ Baba Vanga ਕਿਹਾ ਜਾਂਦਾ ਹੈ। ਉਹਨਾਂ ਦੀ ਕਿਤਾਬ The Future as I See It ਵਿੱਚ ਕੀਤੇ ਗਏ ਕਈ ਦਾਅਵੇ ਪਹਿਲਾਂ ਵੀ ਸੱਚ ਸਾਬਤ ਹੋ ਚੁੱਕੇ ਨੇ। 2011 ਦੀ ਸੁਨਾਮੀ, ਇਸ ਨਾਲ ਪ੍ਰਿੰਸੈਸ ਡਾਇਨਾ ਦੀ ਮੌਤ ਤੇ ਕੋਵਿਡ-19 ਮਹਾਮਾਰੀ ਦੀ ਉਹਨਾਂ ਦੀ ਭਵਿੱਖਬਾਣੀ, ਜਿਸ ਤੋਂ ਬਾਅਦ ਕਿ ਹੁਣ ਲੋਕਾਂ ਦੇ ਵਿੱਚ ਡਰ ਇਸ ਹੱਦ ਤੱਕ ਵੱਧ ਗਿਆ ਕਿ ਉਹ ਆਪਣੀ ਯੋਜਨਾਵਾਂ ਮੁਲਤਵੀ ਕਰਨ ਲੱਗ ਪਏ ਨੇ ਤੇ ਸੋਸ਼ਲ ਮੀਡੀਆ ਤੇ ਵੀ ਇਸ ਨੂੰ ਲੈ ਕੇ ਚਰਚਾ ਤੇਜ਼ ਹੋ ਚੁੱਕੀ ਹੈ। ਭਵਿੱਖਬਾਣੀ ਨੂੰ ਲੋਕ ਗੰਭੀਰ ਮੰਨ ਰਹੇ ਨੇ। ਕਈ ਲੋਕ ਤਾਤਸੁਕੀ ਦੀ ਭਵਿੱਖਬਾਣੀ ਨੂੰ ਇਸ ਕਰਕੇ ਗੰਭੀਰ ਮੰਨ ਰਹੇ ਨੇ ਕਿਉਂਕਿ ਉਹਨਾਂ ਪਿਛਲੇ ਅਨੁਮਾਨ ਵੀ ਉਹਨਾਂ ਦੇ ਸੱਚ ਸਾਬਤ ਹੋ ਚੁੱਕੇ ਨੇ। ਹਾਂਗਕਾਂਗ ਏਅਰਲਾਈਨਸ ਨੇ ਜੁਲਾਈ ਅਗਸਤ ਦੇ ਵਿੱਚ ਜਾਪਾਨ ਦੇ ਦੱਖਣੀ ਸ਼ਹਿਰਾਂ ਜਿਵੇਂ ਕਿ ਕਾਗੋਸ਼ੀਮਾ ਤੇ ਕੁਮਾਮੋਟੋ ਵੱਲ ਜਾਣ ਵਾਲੀਆਂ ਉਡਾਨਾਂ ਰੱਦ ਕਰ ਦਿੱਤੀਆਂ। ਏਅਰਲਾਈਨ ਦੇ ਅਧਿਕਾਰੀਆਂ ਨੇ ਸਾਫ਼ ਕਿਹਾ ਕਿ ਇਹ ਫੈਸਲਾ ਤਾਤਸੁਕੀ ਦੀ ਭਵਿੱਖਬਾਣੀ ਦੇ ਆਧਾਰ ਤੇ ਲਿਆ ਗਿਆ, ਜਿਸ ਵਿੱਚ ਭੂਚਾਲ ਤੇ ਸੁਨਾਮੀ ਦੀ ਆਸ਼ੰਕਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਖਾਸ ਰਿਪੋਰਟ ਦੇ ਮੁਤਾਬਕ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ ਇਸ ਸਾਲ ਜਾਪਾਨ ਜਾਣ ਵਾਲੀਆਂ ਉਡਾਨਾਂ ਦੇ ਵਿੱਚ 50% ਕਮੀ ਆਈ ਹੈ। ਖਾਸ ਕਰਕੇ ਬੋਇੰਗ ਜਹਾਜ਼ ਚਲਾਉਣ ਵਾਲੀਆਂ ਕੰਪਨੀਆਂ ਦੇ ਟਿਕਟ 15 ਤੋਂ 20% ਰੱਦ ਹੋਏ ਨੇ। ਹਾਂਗਕਾਂਗ ਦੀ ਇੱਕ ਪ੍ਰਮੁੱਖ ਟਰੈਵਲ ਏਜੰਸੀ ਦਾ ਕਹਿਣਾ ਹੈ ਕਿ ਅਪ੍ਰੈਲ ਤੇ ਮਈ ਮਹੀਨੇ ਦੀ ਬੁਕਿੰਗ ਦੇ ਵਿੱਚ ਕਾਫੀ ਕਮੀ ਦਰਜ ਕੀਤੀ ਗਈ ਤੇ regional airline Greater Bay Airlines ਨੂੰ ਉਮੀਦ ਸੀ ਕਿ ਉਹਨਾਂ ਦੀਆਂ ਉਡਾਨਾਂ 80% ਸੀਟਾਂ ਭਰਨਗੀਆਂ, ਪਰ ਆਕਿਊਪੈਂਸੀ ਸਿਰਫ 40% ਰਹੀ ਹੈ। ਏਅਰਲਾਈਨ ਦੇ ਜਾਪਾਨ ਡਿਵੀਜ਼ਨ ਦੇ ਮਹਾਪ੍ਰਬੰਧਕ ਨੇ ਇਸ ਘਟਾਅ ਨੂੰ ਚਿੰਤਾਜਨਕ ਦੱਸਿਆ। ਹੁਣ ਦੇਖਣਾ ਇਹ ਹੋਏਗਾ ਕਿ ਵਿਗਿਆਨਕ ਰੁਖ ਤੇ ਮੌਸਮ ਵਿਗਿਆਨ ਸੰਸਥਾਵਾਂ ਇਸ ਚੇਤਾਵਨੀ ਉੱਤੇ ਕੀ ਪ੍ਰਤੀਕਿਰਿਆਵਾਂ ਦਿੰਦੀਆਂ ਨੇ। ਫਿਲਹਾਲ ਇਹ ਭਵਿੱਖਬਾਣੀ ਜਾਪਾਨ ਦੀ ਯਾਤਰਾ ਉੱਤੇ ਅਸਰ ਪਾ ਰਹੀ ਹੈ।